ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਪ੍ਰੀਤ ਸਿੰਘ ਉਹਨਾਂ ਦੇ ਕੋਲ ਆਏ ਹਾਂ ਦੋਸਤੋ ਲਾਟੀ ਡੇਅਰੀ ਫਾਰਮ ਤੇ। ਸੋ ਜਿਵੇਂ ਕਿ ਦੋਸਤੋ ਸਾਰੇ ਭਰਾਵਾਂ ਨੂੰ ਪਤਾ ਹੈ, ਪਹਿਲਾਂ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਸੇਲ ਪਰਚੇਜ ਦਾ ਕੰਮ ਆ ਵੀਰ ਹੋਣਾਂ ਦਾ। ਵੀਡੀਓ ਵਿੱਚ ਬੇਸ਼ੱਕ ਦੋਸਤੋ ਥੋੜਾ ਵਕਫਾ ਜਿਹਾ ਪੈ ਗਿਆ, ਕਿਉਂਕਿ ਮਾਲ ਜਿਹੜਾ ਕੋਈ ਇੱਕ ਦੋ ਨਗ ਜਿਹੜੇ ਆ ਆਉਂਦੇ ਆ ਲੋਕਲ, ਜਿਹੜੇ ਸੇਲ ਹੋ ਜਾਂਦੇ ਆ। ਅੱਜ ਦੋ ਜਿਹੜੇ ਨਗ ਵੀਰ ਨੇ ਡੱਕੇ ਸੀ ਵੀ ਸਾਰੇ ਭੈਣ ਭਰਾਵਾਂ ਦੇ ਬਿਲਕੁਲ ਰੂਬਰੂ ਹੁੰਨੇ ਆ, ਪੇਸ਼ ਹੁੰਨੇ ਆ। ਤੇ ਦੋ ਪਸ਼ੂ ਤੁਹਾਨੂੰ ਦਿਖਾਉਣੇ ਆ ਦੋਸਤੋ। ਇੱਕ ਮੱਝ ਬਿਲਕੁਲ ਸੱਜਰ ਤਾਜੀ ਸੂਈ ਦਿਖਾਵਾਂਗੇ ਤੁਹਾਨੂੰ, ਇੱਕ ਗੱਭਣ ਤਿਆਰੀ ਵਾਲੀ ਵਹਿੜ ਤੁਹਾਨੂੰ ਦਿਖਾਵਾਂਗੇ, ਮੂੰਹੋਂ ਦੰਦੋਂ ਵੀ ਪ੍ਰੋਪਰ ਆਪਾਂ ਤੁਹਾਨੂੰ ਪੂਰਾ ਨੋਟ ਕਰਵਾ ਦਾਂਗੇ। ਤੇ ਪਿੰਡ ਘਰਿਆਲੇ ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ, ਘਰਿਆਲੇ ਦੀਆਂ ਬਾਈਕਾਂ ਆ ਜਾਂਦੀਆਂ, ਧਗਾਣਾ ਪਿੰਡ ਬਿਲਕੁਲ ਨਜ਼ਦੀਕ, ਸ਼ਹੀਦ ਧਗਾਣਾ ਪਿੰਡ ਦੁੱਬਲੀ, ਇਹ ਪਿੰਡ ਬਿਲਕੁਲ ਥੋੜੀ ਥੋੜੀ ਦੂਰੀ ਤੇ ਆ। ਅੱਜ ਤਰੀਕ ਤੁਸੀਂ ਦੋਸਤੋ ਨੋਟ ਕਰ ਲਓ, ਅੱਜ ਅੱਠ ਅਗਸਤ, ਸਮਾਂ ਕੋਈ ਮਾਰਨਿੰਗ ਦੇ ਸਾਢੇ ਕੁ ਦਸ ਵਜੇ ਦਾ। ਜਿੱਦਾਂ ਕਿ ਦੋਸਤੋ ਇੱਕ ਜਿਹੜੀ ਮੱਝ ਸੂਈ ਸਵਾਈ ਇਹਦੀ ਚਵਾਈ ਆਪਾਂ ਬਿਲਕੁਲ ਵਿੱਚੇ ਤੁਹਾਨੂੰ ਕਰਕੇ ਦਿਖਾ ਦਾਂਗੇ। ਸੋ ਸਾਰੇ ਵੀਰ ਮੇਰੇ ਖਰੀਦਦਾਰ ਜਿੰਨੇ ਵੀ ਆਪਣਾ ਚੈਨਲ ਤੁਸੀਂ ਦੇਖਦੇ ਹੋ, ਪੂਰੀ ਵੀਡੀਓ ਦੇਖ ਲਿਓ, ਵਿੱਚੇ ਚਵਾਈ ਆਪਾਂ ਤੁਹਾਨੂੰ ਕਰਕੇ ਦਿਖਾ ਦਾਂਗੇ ਪੂਰੀ। ਤੇ ਕੀ ਰਿਕਾਰਡ ਆ, ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ, ਪੂਰੀ ਗੱਲਬਾਤ ਦੇ ਲਈ ਚੱਲਦੇ ਆ ਵੀਰ ਗੁਰਪ੍ਰੀਤ ਦੇ ਕੋਲ, ਪੁੱਛ ਲੈਂਦੇ ਆ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ, ਸਾਰੇ ਰਾਜ ਸੰਧੂ ਚੈਨਲ ਵੇਖੋ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਗੁਰਪ੍ਰੀਤ। ਅੱਛਾ ਵੀਰ ਗੁਰਪ੍ਰੀਤ, ਜਿੱਦਾਂ ਆਪਾਂ ਜ਼ਿਕਰ ਕੀਤਾ ਵੀਰ ਵੀ ਪਹਿਲਾਂ ਆਪਣੀ ਰੂਟੀਨ ਦੇ ਵਿੱਚ ਵੀਡੀਓ ਆਉਂਦੀ ਸੀਗੀ, ਤੇ ਹੁਣ ਤਕਰੀਬਨ ਕੋਈ ਤੁਹਾਡੇ ਕੋਲ, ਤੁਸੀਂ ਵੀ ਦੱਸਿਆ ਸੀ ਵੀ ਮਾਲ ਘੱਟ ਹੀ ਜੁੜਦਾ, ਕੋਈ ਇੱਕ ਦੋ ਦੋ ਨਗ ਤਿੰਨ ਨਗ ਆਏ ਤੇ ਵਿਕ ਜਾਂਦੇ।
ਹਾਂਜੀ, ਵਿਕ ਜਾਂਦੇ ਨਾਲ ਹੀ, ਕਿਉਂਕਿ ਵਹਿੜ ਆਪਾਂ ਤੁਹਾਨੂੰ ਪਤਾ ਥੋੜੀ ਚੰਗੀ ਲੈਨੇ, ਗਰਮੀ ਕਰਕੇ ਲਈ ਦੀ ਵੀ ਇੱਕ ਦੋ ਇੱਕ ਦੋ, ਉਹ ਕਰਕੇ ਨਾਲ ਹੀ ਵਿਕ ਜਾਂਦੀਆਂ ਰਹੀਆਂ, ਵਿਕ ਜਾਂਦੀਆਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਅੱਛਾ ਵੀਰ ਗੁਰਪ੍ਰੀਤ, ਅੱਜ ਆਪਣੇ ਕੋਲ ਦੋ ਐਨੀਮਲ ਆ, ਜਿੱਦਾਂ ਕਿ ਇੱਕ ਮੱਝ ਇਹ ਸੂਈ ਆਪਣੇ ਕੋਲ ਤਾਜ਼ੀ ਆ, ਇੱਕ ਵੈੜ ਜਿਹੜੀ ਗੱਭਣ ਤਿਆਰੀ ਵਾਲੀ ਆ, ਗਾਂ ਸੂਣ ਵਾਲੀ ਆ।
ਹਾਂਜੀ, ਹਾਂਜੀ,
ਤੇ ਸ਼ੁਰੂਆਤ ਆਪਾਂ ਇਸੇ ਮੱਝ ਤੋਂ ਕਰ ਲਾਂਗੇ ਵੀਰ, ਇਹਦੀ ਕੀ ਡਿਟੇਲ ਆ ਮੈਂ ਇਹਦੀ?
ਇਹਨੂੰ ਸੂਈ ਨੂੰ ਅੱਜ ਦਸ ਦਿਨ ਹੋ ਗਏ ਆ।
ਓਕੇ।
ਹਾਂਜੀ, ਤੇ ਦੂਜੇ ਸੂਏ ਝੋਟੀ ਸੂਈ ਆ।
ਠੀਕ ਹੈ ਜੀ।
ਹਾਂ, ਤੇ ਚੌਦਾਂ ਲੀਟਰ ਇਹ ਥੱਲੇ ਹਾਜ਼ਰ ਆ।
ਠੀਕ ਹੈ ਜੀ।
ਹਾਂ, ਜਿਹੜਾ ਆਪਾਂ ਚਵਾਉਣਾ ਵਾ, ਗੱਲਾਂ ਵਾਲਾ ਨਹੀਂ, ਜਿਹੜਾ ਆਪਾਂ ਚਵਾ ਕੇ ਤੇ ਬਾਲਟੀ 'ਚ ਵਿਖਾਉਣਾ ਵਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਐ ਨੈਟ ਜਿਹੜਾ ਬਿਲਕੁਲ ਚੌਦਾਂ ਕਿਲੋ ਭਾਂਡੇ 'ਚ ਪੈਣ ਵਾਲਾ ਦੁੱਧ।
ਚੌਦਾਂ ਕਿਲੋ ਭਾਂਡੇ 'ਚ ਪੈਣ ਵਾਲਾ।
ਠੀਕ ਹੈ ਜੀ। ਤੇ ਦਿਨ ਅੱਠ ਕਿ ਦਸ?
ਇਹਨੂੰ ਦਸ ਦਿਨ ਹੋ ਗਏ।
ਦਸ ਦਿਨ। ਲਓ ਦੋਸਤੋ, ਮਗਰ ਇਹਦੇ ਕੱਟਾ ਮੇਲ ਕਾਫ ਆ।
ਹਾਂਜੀ,
ਸੋ ਚੌਦਾਂ ਲੀਟਰ ਦੁੱਧ ਇਹਦੇ ਥੱਲੇ ਬਿਲਕੁਲ ਹਾਜ਼ਰ ਆ। ਸੋ ਦੱਸ ਰਿਹਾ ਸੀ ਵੀਰ ਵੀ ਗਾੜ ਹੀ ਅਗਲੇ ਥਣਾਂ ਦਾ ਜਿਹੜਾ ਦੁੱਧ ਆ ਦੋਸਤੋ, ਉਹ ਵੀ ਢਾਈ ਤਿੰਨ ਤਿੰਨ ਕੁ ਦੇ ਲਾਗੇ ਬੰਨੇ।
ਹਾਂ ਹੈਗਾ ਨਾਰਮਲੀ।
ਠੀਕ ਹੈ ਜੀ। ਸੋ ਢਾਈ ਤਿੰਨ ਕਿਲੋ ਜਿਹੜੀ ਦੋਸਤੋ ਅਗਲੇ ਥਣਾਂ ਦੀ ਮਿਲਕਿੰਗ ਆ, ਦੁੱਧ ਅਗਲੇ ਥਣਾਂ ਦੇ ਵਿੱਚ ਆ। ਸੋ ਸੋਹਣੀ ਬਾਡੀ ਸਟਰਕਚਰ ਆ, ਵੇਨ ਵੂਨ ਤੁਸੀਂ ਵੇਖੋਗੇ ਦੋਸਤੋ ਪਿੰਡੇ ਦੇ ਉੱਪਰ ਪੂਰੀ ਲਿਸ਼ਕਾਂ ਮਾਰਦੀਆਂ ਪਈਆਂ ਨੇ, ਵੇਨ ਉੱਭਰੀਆਂ ਹੋਈਆਂ ਨਜ਼ਰ ਆਉਣਗੀਆਂ ਤੁਹਾਨੂੰ, ਹੈ ਪਤਲੇ ਪਿੰਡੇ ਦੇ ਵਿੱਚ ਆ। ਸੋ ਮਗਰ ਕੱਟਾ ਕੱਟਾ ਤੁਸੀਂ ਆ ਵੇਖ ਵੇਖ ਸਕਦੇ ਹੋ, ਠੀਕ ਹੈ। ਦਸਾਂ ਕੁ ਦਿਨਾਂ ਦਾ ਜਿਹੜਾ ਇਹ ਬੱਚਾ ਹੋਊਗਾ, ਠੀਕ ਹੈ ਜੀ। ਤੇ ਇਸ ਵਕਤ ਚੌਦਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ ਬਿਲਕੁਲ। ਤੇ ਇੱਕ ਵਾਰੀ ਫੇਸ ਕੁਆਲਿਟੀ ਤੋਂ ਤੁਹਾਨੂੰ ਦਿਖਾ ਦਈਏ ਆਪਾਂ, ਬਿਲਕੁਲ ਛੋਟੀ ਸਿੰਗੀ ਗੁਲਾਈ ਦੇ ਵਿੱਚ ਆਪਾਂ ਜਿੱਦਾਂ ਦੇਖਦੇ ਹਾਂ ਦੋਸਤੋ, ਬਿਲਕੁਲ ਉਹ ਕੋਕੇ ਜੜੇ ਪਏ ਆ, ਠੀਕ ਹੈ ਜੀ, ਛੋਟਾ ਸਿੰਗ ਗੁਲਾਈ ਦੇ ਵਿੱਚ। ਇੱਧਰ ਦੋਸਤੋ ਇੱਕ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਦਿਖਾਉਣੀ ਆਪਾਂ, ਆਹ ਕਰੋ ਜਾ ਕੇ ਜੀ।
ਆਹ ਥਣ ਲੇਵਾ, ਠੀਕ ਹੈ ਜੀ। ਚੌਦਾਂ ਕਿਲੋ ਦੋਸਤੋ ਦੁੱਧ ਦੇ ਥੱਲੇ ਹਾਜ਼ਰ ਆ ਮੇਰਾ ਵੀਰ, ਇੱਕ ਨਹੀਂ, ਦੋ ਨਹੀਂ, ਤਿੰਨ ਟਾਈਮ ਆਪਣੀ ਚਵਾਈ ਕਰੋ। ਆਪਾਂ ਵਾਰ-ਵਾਰ ਕਹਿੰਦੇ ਸਾਰੇ ਫਾਰਮਰ ਵੀਰਾਂ ਨੂੰ, ਸੋ ਚਵਾਈ ਜਿੱਦਾਂ ਮਰਜ਼ੀ ਆਪਦੇ ਸਮੇਂ ਤੋਂ ਸਮਾਂ ਤੁਸੀਂ ਕੱਢਣਾ, ਪੈਸੇ ਖਰਚ ਕਰਨੇ ਆ ਤੇ ਸਮਾਂ ਵੀ ਦੋਸਤੋ ਕੱਢਣਾ ਲਾਜ਼ਮੀ ਆ। ਤੇ ਫਿਲਹਾਲ ਇਹ ਮੱਝ ਦਾ ਦੋਸਤੋ ਸਟਰਕਚਰ ਆ, ਸੋਹਣੀ ਹਾਈਟ ਆ, ਸੋਹਣੇ ਕੱਦ ਕਾਠ ਦੇ ਵਿੱਚ ਆ। ਤੇ ਬਾਕੀ ਵੀਰ ਗੁਰਪ੍ਰੀਤ, ਚੋਣ ਜਾਣ ਦੀ ਆਪਣੇ ਭੈਣ ਭਰਾਵਾਂ ਨੂੰ ਦੱਸ ਦਈਏ।
ਮੈਂ ਨਾ ਰਾਜਵੀਰ ਜਿਹੜੀ ਚੋਣ ਆ ਨਾ, ਇਹ ਇਹ ਲਹਿਦਾ ਹੀ ਲੱਗੀ ਇਹਨੂੰ।
ਆਹ
ਇੱਕ ਤਾਂ ਹੁੰਦੀ ਨਾ ਚੱਲ ਵਪਾਰੀ ਸਿਫਤ ਕਰਦਾ ਵਾ, ਪਰ ਜਿਹਨੇ ਵੀਰ ਨੇ ਖੜੀ ਉਹਨੂੰ ਦੋ ਡੰਗ ਚਵਾਵਾਂਗੇ, ਪਰ ਚੋਗੇ ਆਖੂ ਵੀ ਵਾਕਿਆ ਹੀ ਕੋਈ ਵੱਖਰੀ ਚੋਣ ਲੱਗੀ ਇਹਨੂੰ।
ਹਾਂਜੀ ਆਹ ਹਾਂ
ਇੰਨੀ ਗਾਂ ਵੀ ਨਹੀਂ ਪੋਲੀ ਹੁੰਦੀ ਜਿੰਨੀ ਇਹ ਮੱਝ ਪੋਲੀ, ਕੋਈ ਛੱਟਾ ਨਹੀਂ, ਕੋਈ ਭੂਰ ਨਹੀਂ।
ਠੀਕ ਆ ਵੀਰੇ, ਠੀਕ ਆ। ਲੈ ਵੀਰ ਗੁਰਪ੍ਰੀਤ, ਖੋਲ ਕੇ ਕਰੀਏ ਪੇਸ਼ ਆਪਣੇ ਵੀਰਾਂ ਦੇ, ਦਿਖਾ ਦਈਏ। ਲਓ ਦੋਸਤੋ, ਚਵਾਈ ਵੀਰ ਨੇ ਦੱਸਿਆ ਵੀ ਪੋਲੀ ਆ, ਰੂੰ ਨੂੰ ਵੀ ਆਂਦਾ ਪਿੱਛੇ ਛੱਡ ਦੂਗੀ, ਵੀ ਐਡੀ ਕਿ ਜਿਹੜੀ ਚਵਾਈ ਪੋਲੀ ਲੱਗੀ ਆ। ਸੋ ਸੈਕੰਡ ਟਾਈਮਰ, ਦੂਜਾ ਸੂਆ ਇਹ ਝੋਟੀ ਦੋਸਤੋ, ਕੋਈ ਵੀਰ ਜਾਂ ਮੱਝ ਸਮਝ ਲੈ ਜਾਂ ਝੋਟੀ ਸਮਝ ਲੈ, ਦੂਜਾ ਸੂਆ ਸੂਈ ਆ। ਟਾਈਮ ਤੁਹਾਨੂੰ ਨੋਟ ਕਰਾਤਾ। ਸੋ ਦੁੱਧ ਚੰਗਾ ਖੁੱਲਾ ਹੈ ਦੋਸਤੋ, ਦੁੱਧ ਮੇਰਾ ਵੀਰ ਕੋਈ, ਕਿਉਂਕਿ ਅੱਜ ਕੱਲ੍ਹ ਜੇਕਰ ਦੇਖੀਏ ਦੋਸਤੋ ਫੀਡ ਦੀ ਗੱਲ ਕਰ ਲਈਏ, ਡਾਈਟ ਜੋ ਵੀ ਆਪਾਂ ਚਾਰਾ, ਹਰੇ ਚਾਰੇ ਤੋਂ ਲੈ ਕੇ ਜੋ ਵੀ ਆਪਣਾ ਹੈਗਾ ਸਾਈਲੇਜ ਪਾਉਂਦੇ ਆ, ਹਰ ਇੱਕ ਚੀਜ਼ ਮਹਿੰਗੀ ਆ ਤੇ ਹਰ ਇੱਕ ਵੀਰ ਚਾਹੁੰਦਾ ਵੀ ਕੋਈ ਬਾਰਾਂ ਤੋਂ ਪਲੱਸ ਲੀਟਰ ਵਾਲੀ ਆਪਣੇ ਕੋਲ ਮੱਝ ਹੋਵੇ, ਠੀਕ ਹੈ ਜੀ। ਸੋ ਚੌਦਾਂ ਕਿਲੋ ਇਸ ਮੱਝ ਦੇ ਥੱਲੇ ਦੁੱਧ ਹਾਜ਼ਰ ਆ ਬਿਲਕੁਲ, ਜਿਹੜਾ ਕਿਸੇ ਨੇ ਚੋ ਲੈਣਾ। ਸੋਹਣੀ ਹਾਈਟ, ਸੋਹਣੀ ਲੈਂਥ। ਆਹ ਦੇਖੋ ਜੀ ਬੈਕ ਸਾਈਡ ਤੋਂ ਲੇਵਾ। ਸੋ ਨਾਲ ਦੀ ਨਾਲ ਦੋਸਤੋ ਚਵਾਈ ਜਿਹੜੀ ਆਪਾਂ ਤੁਹਾਨੂੰ ਜ਼ਰੂਰ ਇੱਕ ਵਾਰੀ ਕਰਕੇ ਦਿਖਾਵਾਂਗੇ। ਤੇ ਉੱਦਾਂ ਮੇਰਾ ਵੀਰ ਤੁਸੀਂ ਆਪਦੀ ਬੇਸ਼ੱਕ ਦੋ ਟਾਈਮ ਕਰ ਲਓ, ਤਿੰਨ ਟਾਈਮ ਕਰ ਲਓ। ਲਓ ਜੀ, ਸੋ ਇਹ ਬਹਿਣੀ ਵਾਲੀ ਸਾਈਡ ਤੋਂ ਵੀ ਤੁਹਾਨੂੰ ਆਪਾਂ ਆਹ ਥਣ ਦਿਖਾ ਦਈਏ। ਠੀਕ ਆ ਜੀ। ਅੱਛਾ ਵੀਰ ਗੁਰਪ੍ਰੀਤ, ਕੀ ਡਿਮਾਂਡ ਕਰਦਾ ਇਹਦੀ ਵੀਰ?
ਇਹਦੀ ਰਾਜਵੀਰ ਕਰਨ ਨੂੰ ਇੱਕ ਚਾਲੀ ਕਰ ਦਈਏ, ਇੱਕ ਪੈਂਤੀ ਕਰ ਦਈਏ, ਪਰ ਇਹਨਾਂ ਵੀ ਇਹਦੇ ਵਿੱਚੋਂ ਆਪਾਂ ਉੱਥੇ ਰੁਕਣਾ ਵੀ ਜਿੱਥੇ ਆਪਾਂ ਲੈਣ ਦੇਣ ਕਰ ਹੀ ਦੇਣਾ, ਹਾਂ ਨਾ ਵਾਲੀ ਕਰਨੀ ਹੈ।
ਆਹ ਬਸ ਹਾਂ ਨਾਲ ਹੀ ਗੱਲ ਜਿੱਥੇ ਹਾਂਜੀ
ਇਹ ਆਪਾਂ ਮੁੱਲ ਉਸ ਚ ਦੇ ਦੇਣੀ ਜਿਹ ਚ ਦਸ ਗਿਆਰਾਂ ਲੀਟਰ ਦਾ ਲੋਕੀ ਅੱਜ ਕੱਲ੍ਹ ਰੇਟ ਕਰਦੇ।
ਹੂੰ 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 ਸਹੀ ਹੈ
ਹਾਂ, ਵੀਡੀਓ ਤੋਂ ਲੇਟ ਹੋਇਆ ਪਰ ਅੱਜ ਤੋਹਫੇ ਦੇਣਾ।
ਤੇ ਬਿਲਕੁਲ ਜੀ ਚਾਹੀਦਾ।
ਹਾਂ, ਰੇਟ ਕਰਦੇ ਇੱਕ ਪੈਂਤੀ ਦੀ, ਉਹਦੇ ਵਿੱਚੋਂ ਵੀ ਪੰਜ ਛੱਡਿਆ
ਹਾਂਜੀ ਤੀਹ
ਤੀਹ,
ਹੋਰ ਕਰ ਦਈਏ ਫਿਰ
ਉਹ ਚੋਂ ਵੀ ਦੋ ਛੱਡਿਆ,
ਅਠਾਈ, ਹੋਰ ਕਸਰਾਂ ਕੱਢ ਦਈਏ ਫਿਰ ਪੰਜੀ
ਹਾਂ ਤਿੰਨ ਹੀ ਡਾ ਦਈਏ, ਆ ਤਿੰਨ ਹੀ ਚੱਲਣ ਦਿਓ, ਹੋਰ ਹਜ਼ਾਰ ਡਾ ਦਿਓ, ਇੱਕ ਚੌਵੀ, ਹੋਰ ਹਜ਼ਾਰ ਡਾਓ,
ਪੰਜੀ ਕਿੰਨਾ ਰਹਿ ਗਿਆ? ਇੱਕ ਚੌਵੀ। ਲਓ ਜੀ ਤੇਈ।
ਇੱਕ ਇੱਕੀ ਤੋਂ ਇੱਕ ਦੋ ਸੌ ਰੁਪਇਆ ਛੋਟ ਕਰਾਂਗੇ।
ਇੱਕ ਇੱਕੀ ਚੋਂ।
ਹਾਂ,
ਲੈ ਵੀ
ਇਹਨਾਂ ਵੀ ਲੋਕੀ ਯਾਦ ਕਰਨਗੇ ਜਿੰਨੇ ਝੋਟੀ ਖੜੀ ਹੈ।
ਲਓ ਵੀ ਦੋਸਤੋ, ਬਾਕੀ ਮੈਨੂੰ ਲੱਗਦਾ ਵੀ ਛੋਟਾ ਛਾਟਾਂ ਵਾਲੇ ਪਾਸਿਓਂ ਦੋਸਤੋ ਵੀਰ ਨੇ ਪੂਰੇ ਚਿੱਬ ਕੱਢਤੇ ਆ। ਸੋ ਚਵਾਈ ਚੰਗੀ ਆ, ਦੁੱਧ ਚੰਗਾ ਖਾਸਾ, ਜਿਵੇਂ ਤੁਹਾਨੂੰ ਦੱਸ ਹੀ ਦਿੱਤਾ ਵੀ ਦਸ ਗਿਆਰਾਂ ਗਿਆਰਾਂ ਕਿੱਲੋ ਵਾਲੀਆਂ ਦੋਸਤੋ ਕਈ ਵਾਰ ਵੀਰਾਂ ਦੇ ਲੜ ਲੱਗ ਜਾਂਦੀਆਂ ਨੇ ਤੇ ਉਹ ਹੀ ਤਕਰੀਬਨ ਕੋਈ ਸਵਾ ਸਵਾ ਲੱਖ ਤੇ ਇੱਕ ਵੀਹ ਪੰਦਰਾਂ ਦੇ ਵਿੱਚ ਪੈ ਜਾਂਦੀਆਂ ਨੇ। ਫਿਲਹਾਲ ਦੁੱਧ ਚੰਗਾ ਇਸ ਮਹਿ ਦੇ ਥੱਲੇ ਤੇ ਚੋ ਕੇ ਤੁਸੀਂ ਤਸੱਲੀ ਕਰ ਲੈਣੀ ਆ। ਕੋਈ ਗੱਭਣ ਦੋਸਤੋ ਇਹ ਪਸ਼ੂ ਨਹੀਂਗਾ, ਸੋਇਆ ਸੋਇਆ ਪਸ਼ੂ ਆ। ਮੇਰਾ ਵੀਰ ਜਿਸ ਨੇ ਵੀ ਖਰੀਦਣੀ ਆ ਦੋ ਡੰਗ ਨਹੀਂ, ਆਪਾਂ ਹਮੇਸ਼ਾ ਕਹਿੰਦੇ ਵੀ ਇੱਕ ਟਾਈਮ ਖਾਲੀ ਕਰਕੇ ਟਾਈਮ ਤੋਂ ਟਾਈਮ ਆਪਣੀ ਚਵਾਈ ਕਰ ਲਿਓ, ਠੀਕ ਆ। ਚੌਦਾਂ ਕਿਲੋ ਦੀ ਮਾਲਕਨ, ਇੱਕ ਲੱਖ ਇੱਕੀ ਹਜ਼ਾਰ ਦੇ ਵਿੱਚੋਂ ਵੀ ਦੋ ਸੌ ਰੁਪਈਆ ਛੋਟ। ਇੱਧਰ ਗੁਰਪ੍ਰੀਤ ਵੀਰ ਆਪਣੇ ਕੋਲ ਜਿਹੜੀ ਆ ਵੈੜ ਖੜੀ ਆ।
ਇਹ ਇਹਦੇ ਸੂਣ ਚ ਅੱਠ ਤੋਂ ਦਸ ਦਿਨ ਰਹਿੰਦੇ ਆ ਤੇ ਦੂਜੇ ਸੂਏ ਨੇ ਸੂਣਾ ਵਾ ਤੇ ਮੂੰਹੋਂ ਛਿੱਗੀ ਹੁੰਦੀ ਹੈ ਜੀ, ਹੁੰਦੀ।
ਅੱਛਾ ਜੀ, ਹਾਂ, ਮੂੰਹੋਂ ਛਿੱਗੀ, ਠੀਕ ਹੈ ਜੀ, ਚੌਕ ਦੇ ਬਰਾਬਰ ਕਰ ਗਈ, ਠੀਕ ਆ ਬਈ।
ਹਾਂਜੀ, ਚੌਕ ਦੇ ਬਰਾਬਰ ਕਰ ਗਈ। ਹਾਂ,
ਅੱਛਾ, ਤੇ ਸੂਆ ਸੈਕਿੰਡ ਹੈ ਕਿ ਪਹਿਲਾ ਹੀ ਹੈ?
ਨਹੀਂ ਨਹੀਂ ਦੂਜੇ ਸੂਏ।
ਦੂਜੇ ਸੂਬੇ ਆ।
ਹਾਂਜੀ,
ਲਓ ਜੀ, ਦੂਜੇ ਸੂਬੇ ਆ ਦੋਸਤੋ। ਤੇ ਟਾਈਮ ਇਹਦਾ ਵੈਸੇ ਹਜੇ ਕਿੰਨਾ ਕੁ ਲੈ ਜੂ ਹੋਰ ਖਿੱਚ ਕੇ?
ਇਹ ਅੱਠ ਦਸ ਦਿਨ ਲੈ ਜੂਗੀ।
ਲੈ ਜੂਗੀ ਹੈ।
ਹਾਂਜੀ, ਮੈਂ ਨਾ ਵੱਖਰਾ ਚਵਾਈ ਵੱਖਰੀ ਨਿਕਲੂਗੀ ਇਹਦੀ,
ਥਣ ਥੁਣ ਬੜਾ ਲੈਦਾ ਇਹਨੂੰ ਵੀ ਲੱਗਾ ਜੀ। ਲਓ ਦੋਸਤੋ ਥਣ ਤੁਹਾਨੂੰ ਇੱਕ ਵਾਰੀ ਦਿਖਾਉਣੇ ਆ ਤੇ ਥੋੜਾ ਜਿਹਾ ਕਈ ਵਾਰ ਐਨੀਮਲ ਡਰਦਾ ਹੈ ਓਪਰੇ ਬੰਦੇ ਤੋਂ। ਫਿਲਹਾਲ ਤੁਹਾਨੂੰ ਇੱਕ ਵਾਰੀ ਆਪਾਂ ਜਿੰਨਾ ਵੀ ਹੋ ਸਕਦਾ ਥੋੜਾ ਲਾਗਿਓ ਤਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ।
ਉਹ ਤਰ੍ਹਾਂ ਬਹੁਤ ਠੰਡੀ।
ਵੇਖੋ ਜੀ, ਥਣ ਥੁਣ ਬਹੁਤ ਸੋਹਣਾ, ਗੁੱਲ ਥਾਣਾ, ਮੋਟਾ ਥਣ, ਬਹੁਤ ਵਧੀਆ ਮੁੱਠੀ ਮੁੱਠੀ ਥਾਣਾ ਕਰਮ ਵਾਲੀ ਨੂੰ ਲੱਗਾ, ਠੀਕ ਹੈ ਜੀ। ਦੁੱਧ ਕੋਈ ਵੀਰ ਗੁਰਪ੍ਰੀਤ ਪਿੱਛੋਂ ਕੋਈ ਵੀਰਾਂ ਨੇ ਦੱਸਿਆ ਹੋਵੇ ਕੋਈ ਤੁਹਾਨੂੰ ਤੇ ਨੋਟ ਕਰਾ ਦਈਏ ਕਿ ਵੀਰ ਨੂੰ ਵੀ ਕਿੰਨਾ ਕੁ ਦੁੱਧ
ਹਾਂ, ਸੋਲਾਂ ਸਤਾਰਾਂ ਲੀਟਰ ਇਹਨੇ ਪਹਿਲੇ ਸੂਏ ਦਿੱਤਾ ਭਲੂਣ ਨੇ।
ਪਹਿਲਣ ਨੇ।
ਹਾਂਜੀ, ਪਹਿਲਾਂ ਨੇ।
ਠੀਕ ਹੈ ਜੀ। ਲਓ ਵੀ ਪਹਿਲਣ ਨੇ ਦੋਸਤੋ ਸੋਲਾਂ ਸਤਾਰਾਂ ਕੁ ਕਿੱਲੋ, ਸੋਲਾਂ ਕੁ ਲੀਟਰ ਜਿਹੜਾ ਦੁੱਧ ਭਰਾਇਆ। ਤੇ ਬਾਕੀ ਇੰਨੀ ਕੁ ਉਮੀਦ ਆਪਾਂ ਕਰਦੇ ਹਾਂ ਵੀ ਇਸ ਵਾਰ ਵੀ ਦੋਸਤੋ ਦੁੱਧ ਸੋਹਣਾ ਚਵਾ ਦੂਗੀ। ਕੱਦ ਬਹੁਤ ਵੱਡਾ ਹੈ ਇਸ ਵੈੜ ਦਾ, ਸੈਕਿੰਡ ਟਾਈਮਰ ਆ। ਤੇ ਖੋਲ ਕੇ ਖੋਲ ਕੇ ਦਿਖਾਈਏ ਵੀਰ ਗੋਪੀ ਇੱਕ ਵਾਰੀ।
ਜਾਤ ਬਰੀਡ ਸੋਹਣੀ ਆ।
ਆ ਠੀਕ ਹੈ, ਲਿਆਓ ਵੀਰ ਗੁਰਪ੍ਰੀਤ ਦਿਖਾ ਦਈਏ ਇੱਧਰ ਤੋਰ ਕੇ। ਲਓ ਦੋਸਤੋ ਥੋੜਾ ਜਿਹਾ ਪਸ਼ੂ ਕਈ ਨਾ ਦੋਸਤੋ ਘੱਟ ਖੋਲਿਆ ਹੁੰਦਾ ਹੈ, ਜਿੱਥੋਂ ਕਈ ਨਾ ਅਗਲੇ ਘਰੋਂ ਪਸ਼ੂ ਆ ਜਾਂਦਾ। ਤੇ ਅੱਗੇ ਮੇਰਾ ਵੀਰ ਕੋਈ ਜਿਹੜਾ ਫਾਰਮ ਦੇ ਵਿੱਚ ਕਿਸੇ ਵੀਰ ਦੇ ਕੋਲ ਓਪਨ ਫਾਰਮ ਆ, ਖੁੱਲਾ ਫਾਰਮ ਆ, ਤੇ ਖੁੱਲੇ ਐਨੀਮਲ ਨੂੰ ਤੁਸੀਂ ਛੱਡ ਸਕਦੇ ਜੀ ਆਪਣੇ ਘਰ। ਤੇ ਇੱਕ ਵਾਰੀ ਆਪਾਂ ਵੀਰ ਨੂੰ ਕਹਿੰਦੇ ਗੁਰਪ੍ਰੀਤ ਨੂੰ ਇੱਕ ਵਾਰੀ ਹੋਰ ਵੀ ਤੇ ਗੇੜਾ ਕਢਾ ਦੇ ਅੱਜ ਥੋੜਾ ਜਿਹਾ ਪਰਾਂ ਨੂੰ ਲੈ ਜੀ ਅੱਜ। ਲਓ ਦੋਸਤੋ ਠੀਕ ਆ ਜੀ, ਵੈਸੇ ਤਿਆਰੀ ਵਾਲੀ ਆ, ਕੋਈ ਪੰਜ ਲੈ ਜੇ, ਛੇ ਲੈ ਜੇ, ਸੱਤ ਲੈ ਜੇ, ਤੇ ਦਿਨ ਦੋਸਤੋ ਹਜੇ ਕੱਢਦੀ ਆ, ਠੀਕ ਆ ਜੀ। ਸੋ ਹਵਾਨੇ ਲੇਵੇ ਦੀ ਸਾਫ਼, ਜਿੰਨਾ ਅੱਗੇ ਆ ਦੋਸਤੋ ਉਹਨੇ ਬੈਕ ਸਾਈਡ ਬਿਲਕੁਲ ਸੰਨ ਦੇ ਵਿਚਕਾਰ ਲੇਵਾ ਬਣਾ ਕੇ ਤਿਆਰ ਕਰ ਰਹੀ ਆ। ਮੁੱਠੀ ਥਣ, ਸੋ ਟਿੱਪਣ ਤੁੱਪਣ ਬਹੁਤ ਵਧੀਆ। ਬਾਕੀ ਮੇਰਾ ਵੀਰ ਕੋਈ ਆਪਣੀ ਤਸੱਲੀ ਕਰ ਲੇ, ਠੀਕ ਆ ਜੀ। ਹਾਂ ਲਿਆਓ ਵੀਰ ਮੋੜ ਲਈਏ ਗੁਰਪ੍ਰੀਤ। ਪੂਰੀ ਤਿਆਰੀ ਵਾਲੀ ਜਿਹੜੀ ਦੋਸਤੋ ਇਹ ਤੁਸੀਂ ਵੈੜ ਦੇਖ ਰਹੇ ਹੋ।
ਠੀਕ ਹੈ ਜੀ। ਤੇ ਅੱਛਾ ਗੁਰਪ੍ਰੀਤ, ਇਹਦੀ ਡਿਮਾਂਡ ਵੀਰੇ ਫਿਰ ਕੀ ਕਰਦਾ?
ਇਹਦਾ ਆਪਾਂ ਰਾਜਵੀਰ ਦੇ ਜੋ ਲੈਣਾ ਉਹੀ ਕਰਨਾ, ਰੇਟ ਭਾਵੇਂ ਕਰਨ ਨੂੰ ਪਝੱਤਰ ਕਰ ਲਈਏ ਤੇ ਭਾਵੇਂ ਸੱਤਰ।
ਹਾਂਜੀ।
ਇਹਦਾ ਪੈਂਹਠ ਹਜ਼ਾਰ ਲਵਾਂਗੇ।
ਪੈਂਹਠ ਹਜ਼ਾਰ।
ਹਾਂਜੀ।
ਠੀਕ ਹੈ ਜੀ। ਦੇ ਲੈ ਇੱਥੇ ਕਿ ਬਸ
ਨਹੀਂ, ਉਹ ਚੋਂ ਵੀ ਦੋ ਛੱਡ ਦਿੰਨੇ ਹੋਰ।
ਤਰੇਹਠ।
ਰੇਟ ਹੋਰ ਛੱਡ ਦਈਏ ਯਾਰ
ਹਾਂ, ਆਉਣ ਤੋਂ ਫਿਰ
ਸੱਠ ਦੀ।
ਹਾਂ ਕਸਰਾ ਹੋਰ ਕਰ ਦਈਏ ਸੱਠ ਚੋਂ ਵੀ।
ਹੋਰ ਹਜ਼ਾਰ ਛੱਡ ਦਈਏ।
ਲੈ ਉਨਾਹਠ।
ਹੋਰ ਹਜ਼ਾਰ ਚੱਲਣ ਦਿਓ। ਪੰਜ ਸੌ ਛੋਟ ਕਰ ਦਾਂਗੇ ਵਿੱਚ।
ਲਓ ਜੀ, ਸਾਢੇ ਅਠਵੰਜਾ ਦੀ।
ਸਾਢੇ
ਲਓ ਜੀ, ਸਾਢੇ ਅਠਵੰਜਾ ਹਜ਼ਾਰ ਦੀ ਬਾਹਰ ਚੰਗੀ ਆ, ਠੀਕ ਆ ਜੀ।
ਉਹਦੇ ਵਿੱਚੋਂ ਪੰਜ ਸੌ ਰੁਪਇਆ ਛੋਟ।
ਠੀਕ ਹੈ ਜੀ, ਸਾਢੇ ਅਠਵੰਜਾ ਦੇ ਵਿੱਚੋਂ ਹੋਰ ਢਾ ਦਈਏ।
ਆ ਪੰਜ ਸੌ ਛੋਟ ਹੋਰ ਡਾ ਦਈਏ ਪੰਜ ਸੌ।
ਲਓ ਜੀ, ਸਾਢੇ ਅਠਵੰਜਾ ਹਜ਼ਾਰ ਦੇ ਵਿੱਚੋਂ ਦੋਸਤੋ ਹੋਰ ਪੰਜ ਸੌ ਰੁਪਈਆ ਲੈਸ ਹੋ ਜਾਊਗਾ ਤੇ ਅਠਵੰਜਾ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲ ਜੂਗੀ, ਠੀਕ ਆ ਜੀ। ਦੂਜਾ ਸੂਆ ਸੂਣ ਵਾਲੀ ਆ, ਸੋ ਸੋਹਣੇ ਰੰਗ ਢੰਗ ਦੇ ਵਿੱਚ ਆ, ਰੰਗ ਪ੍ਰਿੰਟ ਚੰਗਾ, ਬਾਕੀ ਮੂੰਹ ਮੱਥੇ ਦੀ ਚੰਗੀ ਆ, ਛੋਟਾ ਕੰਨ ਤੇ ਲੰਬਾ ਫੇਸ, ਬੋਦੀ ਵਾਲੀ ਵੈੜ। ਬਾਕੀ ਪ੍ਰੋਪਰ ਦੋਸਤੋ ਤੁਸੀਂ ਥਣ ਦੇਵੇ ਦੀ ਤੁਸੀਂ ਦੇਖ ਲਈ ਆ, ਠੀਕ ਆ ਜੀ। ਬਾਕੀ ਟਿੱਪ ਕੇ ਕੋਈ ਭਰਾ ਕੇ ਮੇਰਾ ਵੀਰ ਤਸੱਲੀ ਕਰ ਲੇ ਤੇ
ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰੇ, ਇੰਨੇ ਦੀ ਏਡੀ ਵੈੜ ਮਿਲਣੀ ਨਹੀਂ ਕਿਤੋਂ।
ਆ ਸਹੀ ਆ। ਕੱਦ ਕੁੱਦ ਚੰਗਾ ਲੱਗਾ ਕਰਮ ਵਾਲੀ ਨੂੰ, ਕੱਦ ਕੁੱਦ ਦੀ ਚੰਗੀ ਆ, ਥੱਲੇ ਵੀ ਕਾਫੀ ਸੋਹਣਾ ਬਣਦੀ ਪਈ ਆ, ਬਰੀਡ ਨਸਲ ਚੰਗੀ ਆ।
ਹਾਂ, ਬਰੀਡ ਵੀ ਸੋਹਣੀ। ਹਾਂ,
ਲੈ ਵੀਰ ਗੁਰਪ੍ਰੀਤ, ਇੱਕ ਨੰਬਰ ਬੋਲਦੇ ਆਪਣੇ ਭਰਾ।
ਨੜਿਨਵੇਂ ਇੱਕ ਸਤਵੰਜਾ ਅੱਸੀ ਸੱਤ ਸਤੱਤਰ ਅਠਾਨਵੇਂ ਸੱਤ ਇਕਹੱਤਰ ਚੁਰਾਸੀ ਚੁਰਾਸੀ ਅੱਠ।
ਹਾਂਜੀ, ਠੀਕ ਆ ਜੀ, ਓਕੇ ਵੀਰੇ।
ਹਾਂਜੀ।
ਲਓ ਦੋਸਤੋ, ਇਹ ਨੰਬਰ ਆ ਵੀਰ ਗੁਰਪ੍ਰੀਤ ਦੇ। ਸੋ ਅੱਜ ਲਾਟੀ ਡੇਅਰੀ ਫਾਰਮ ਤੋਂ ਆਪਣੀ ਜਿਹੜੀ ਦੋਸਤੋ ਇਹ ਵੀਡੀਓ ਸੀਗੀ ਤੇ ਪਸ਼ੂ ਐਨੀਮਲ ਜਿਹੜੇ ਆਉਂਦੇ ਰਹਿੰਦੇ ਆ, ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਠੀਕ ਹੈ ਜੀ।
ਹੂੰ।
ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।